ਸੱਚੀ ਅਪਾਲ ਦੋਸਤ ਮਹਿਕਪ੍ਰੀਤ ਦੇ ਪਰਿਵਾਰ ਨੂੰ ਜਾਨੀ ਕਿ ਸੋਹਰਾ ਪਰਿਵਾਰ ਨੂੰ ਤੁਸੀਂ ਸਾਰੇ ਜਾਣਦੇ ਹੋ ਇਸਤੇ ਜੇਠ ਜੇਠਾਣੀ ਵੀ ਬਲੌਗ ਬਣਾਉਂਦੇ ਨੇ ਅਤੇ ਜਦੋਂ ਇਸਤੇ ਜਠਾਣੀ ਨੇ ਬਲੌਗ ਪਾਇਆ ਅਤੇ ਇਸਤੇ ਚੇਟ ਨੇ ਤਾਂ ਉਸਤੇ ਵਿੱਚ ਲੋਕਾਂ ਨੇ ਨਮਾ ਹੀ ਵਿਵਾਦ ਖੜਾ ਕਰ ਦਿੱਤਾ 1-2 ਦਿਨ ਪਹਿਲਾਂ ਇਸਦੇ ਜੇਟ ਦੇ ਮੁੰਡੇ ਦਾ ਜਨਮ ਦਿਨ ਸੀ ਜਿਸ ਦਾ ਬਰਥਡੇ ਇਹਨਾਂ ਨੇ ਸੈਲੀਬ੍ਰੇਟ ਕੀਤਾ ਅਤੇ ਜਿਸ ਦੇ ਵਿੱਚ ਇਹਨਾਂ ਨੂੰ ਬਹੁਤ ਸਾਰੇ ਨੈਗੇਟਿਵ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ ਇਸ ਦੇ ਵਿੱਚ ਲੋਕਾਂ ਨੇ ਇਹ ਵੀ ਕਮੈਂਟ ਕੀਤੇ ਵੀ ਮਹਿਕ ਦੇ ਬਿਨਾ ਹੀ ਤੁਸੀਂ ਬਰਥਡੇ ਹੈ ਜਿਹੜਾ ਆਪਣੇ ਬੇਟੇ ਦਾ ਮਨਾ ਲਿਆ ਕਿਉਂਕਿ ਸਾਰਾ ਪਰਿਵਾਰ ਬਰਥਡੇ ਦੇ ਉੱਪਰ ਇਕੱਠਾ ਸੀ ਪਰ ਕੱਲੀ ਮਹਿਕ ਹੀ ਸੀ ਜਿਹੜੀ ਪਰਿਵਾਰ ਤੋਂ ਦੂਰ ਹੈ ਇਸੇ ਨਾਲ ਹੀ ਲੋਕਾਂ ਨੇ ਇਹ ਵੀ ਕਿਹਾ ਵੀ ਇਹ ਕਰਤੂਤਾਂ ਤੁਹਾਡੀਆਂ ਸਹੀ ਨਹੀਂ ਹਨ ਮਹਿਕ ਨੂੰ ਵੀ ਵਿਚਾਰੀ ਨੂੰ ਬੁਲਾਉਣਾ ਚਾਹੀਦਾ ਸੀ ਬਰਥਡੇ ਦੇ ਉੱਪਰ ਐਸੇ ਨਾਲ ਹੀ ਮਹਿਕ ਦੇ ਜੇਠ ਚਠਾਣੀ ਨੂੰ ਹੋਰ ਵੀ ਬਹੁਤ ਸਾਰੇ ਨੇਗੇਟਿਵ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ ਜਿਸ ਤੇ ਵਿੱਚ ਲੋਕਾਂ ਨੇ ਕਿਹਾ ਤਰਸ ਕਰ ਲਵੋ ਮੰਮੀ ਤੇ ਆਪ ਵੀ ਕਦੇ ਮੰਮੀ ਨੂੰ ਰੋਟੀ ਬਣਾ ਕੇ ਖਵਾ ਦਿਓ ਅਤੇ ਇਸ ਦੇ ਨਾਲ ਹੀ ਡਬਲ ਫੇਸ ਪੀਪਲ ਲੋਕਾਂ ਨੇ ਐਦਾਂ ਦੇ 네ਗੇਟਿਵ ਕਮੈਂਟ ਕੀਤੇ ਅਤੇ ਉਹ ਕਹਿੰਦੇ ਹਨ ਵੀ ਇਹ ਆਪਣੀ ਮਾਂ ਤੋਂ ਹੀ ਕੰਮ ਕਰਵਾਉਂਦੇ ਰਹਿੰਦੇ ਹਨ ਅਤੇ ਆਪ ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਨਹੀਂ ਦਿੰਦੀ ਐਸੇ ਨਾਲ ਹੀ ਇਹ ਗੱਲਾਂ ਬਾਰੇ ਲੋਕਾਂ ਨੂੰ ਇੰਨਾ ਜ਼ਿਆਦਾ ਵੀ ਨਹੀਂ ਬੋਲਣਾ ਚਾਹੀਦਾ ਕਿਉਂਕਿ ਇਹ ਅਗਲੇ ਦੇ ਘਰ ਦੀਆਂ ਆਪਣੀਆਂ ਪਰਸਨਲ ਗੱਲਾਂ ਹਨ ਇਹਨਾਂ ਨੂੰ ਹੀ ਪਤਾ ਹੈ ਆਪਣੇ ਪਰਿਵਾਰ ਦਾ ਸਿਸਟਮ ਅਤੇ ਇੱਕ ਮਾਂ ਆਪਣੇ ਬੱਚਿਆਂ ਨੂੰ ਜੇਕਰ ਰੋਟੀ ਆਪਣੇ ਪਿਆਰ ਨਾਲ ਬਣਾ ਕੇ ਖਵਾ ਰਹੀ ਹੈ ਤਾਂ ਲੋਕਾਂ ਨੂੰ ਇਸ ਤੋਂ ਕੋਈ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਐਸੇ ਨਾਲ ਹੀ ਜਿਵੇਂ ਕਿਹਾ ਗਿਆ ਹੈ ਵੀ ਮਹਿਕ ਨੂੰ ਇਹਨਾਂ ਨੇ ਪੋਰਟਰੇ ਦੇ ਵਿੱਚ ਨਹੀਂ ਬੁਲਾਇਆ ਉਹ ਵੀ ਇਹਨਾਂ ਦੇ ਦਰਦਾ ਹੀ ਮਸਲਾ ਹੈ ਹੋ ਸਕਦਾ ਮਹਿਕ ਦੀ ਹਾਲਤ ਹੈ ਜਿਹੜੀ ਠੀਕ ਨਾ ਹੋ ਜੇ ਪਰ ਆਪਾਂ ਅੱਜ ਤੱਕ ਜਿੰਨੇ ਵੀ ਇਸ ਪਰਿਵਾਰ ਦੇ ਬਲੌਗ ਦੇਖਤੇ ਆਏ ਹਾਂ ਉਸ ਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਜਿਹੜਾ ਇਤفاق ਹੈ ਅਤੇ ਪਿਆਰ ਹੈ ਇਸ ਪਰਿਵਾਰ ਦੇ ਵਿੱਚ ਉਹ ਹਮੇਸ਼ਾ ਹੀ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲਿਆ ਹੈ